ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਚੜ੍ਹਦੀ ਕਲਾ ਨੇ ਬਾਈ, ਤੇ ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਨੇ। ਆ ਗਏ ਬਾਈ ਆਪਾਂ ਇੱਧਰਲੇ ਘਰੇ ਚੈੱਕ ਕਰ ਬਾਈ, ਕਣੀਆਂ ਆਈ ਜਾਂਦੀਆਂ ਨੇ। ਰਾਤ ਵੀ ਮੀਂਹ ਆ ਗਿਆ ਸੀਗਾ ਤੇ ਕਣੀਆਂ ਵੀ ਬਈ ਆਈ ਜਾਂਦੀਆਂ ਨੇ। ਤੇ ਆਪਾਂ ਪਾਣੀ ਮਿਰਚਾਂ ਛੱਡ ਰੱਖਿਆ ਤੇ ਬਾਬੇ ਦੀ ਕਿਰਪਾ ਨਾਲ ਜਾਨਵਰ ਆਪਣੇ ਇੱਕ ਨੰਬਰ ਨੇ, ਬੈਠੇ ਆ। ਤੇ ਇੱਕ ਬਈ ਮੈਨੂੰ ਕਮੈਂਟ ਜਿਹੇ ਆਏ ਸੀ ਯਾਰ ਇੱਕ ਦੋ, ਤੇ ਉਹਦੇ ਵਿੱਚ ਮੈਨੂੰ ਪੁੱਛ ਰਹੇ ਸੀ ਬਾਈ ਇੱਕ ਤਾਂ ਬਾਜੀ ਵਾਲੇ ਵੀ ਯਾਰ ਬਾਜੀ ਕਿਵੇਂ, ਕੀ ਸਿਸਟਮ ਹੋਇਆ ਬਾਜੀ ਦਾ, ਤੇ ਬਾਕੀ ਪਿੰਡ ਵਗੈਰਾ ਵੀ ਆਪਣਾ ਪੁੱਛ ਰਹੇ ਸੀ ਯਾਰ। ਵੈਸੇ ਤਾਂ ਆਪਾਂ ਲੋਕੇਸ਼ਨ ਲਾਉਣੇ ਹੁੰਦੇ ਆ। ਤੇ ਬਈ ਪਿੰਡ ਆਪਣਾ ਗਾ ਝਾੜੋਂ ਤੇ ਜ਼ਿਲ੍ਹਾ ਪੈਂਦਾ ਬਈ ਆਪਾਂ ਨੂੰ ਸੰਗਰੂਰ। ਸੰਗਰੂਰ ਜ਼ਿਲ੍ਹੇ ਦਾ ਲਾਸਟ ਪਿੰਡ ਆ ਬਈ ਆਪਣਾ ਪਿੰਡ ਝਾੜੋਂ। ਤੇ ਬਈ ਗੱਲ ਕਰੀਏ ਬਾਜੀ ਦੀ, ਤੇ ਬਾਜੀ ਯਾਰ ਬਾਜੀ ਹੈਗੀ ਸੀ ਇਹ 28 ਤਰੀਕ ਦੀ, 28/5/25 ਦੀ ਬਾਜੀ ਸੀ ਬਈ। ਇਹ ਪਿੰਡ ਸੀਗਾ ਤੋਗਾਵਾਲ, ਆਪਣੇ 5 ਕਿਲੋਮੀਟਰ ਨਾਲ ਆ ਪਿੰਡ, ਉਹ ਪਿੰਡ ਸੀਗਾ। ਤੇ 160 Kabootar ਉੱਡੇ ਸੀ ਬਈ ਸਾਰੇ, ਟੋਟਲ 160 Kabootar ਉੱਡੇ ਸੀ। ਤੇ ਪਹਿਲਾਂ ਬਾਜੀ ਪੂਰੀ ਵਧੀਆ ਚੱਲ ਰਹੀ ਸੀ ਆਪਣੇ, ਐਂ ਮੰਨ ਕੇ ਚੱਲੋ ਵੀ 5, 5:30 ਵਜੇ ਤੱਕ ਬਾਜੀ ਪੂਰੀ ਟੌਪ ਦੀ ਬਾਜੀ ਚੱਲੀ ਆ। ਜਦੋਂ ਟੌਪ ਦੀ ਚੱਲੀ ਆ, ਫਿਰ ਵਿੱਚ ਬਈ Kabootar ਕੁਛ ਹਿੱਲ ਗਏ ਪਿੰਡ 'ਚੋਂ। ਕਹਿਣ ਦਾ ਮਤਲਬ ਵੀ ਆਪਣੇ ਪਿੰਡ ਵੀ ਆ ਗਏ ਕੁਛ Kabootar ਲਵੇ, ਹੋਰ ਪਿੰਡ ਇੱਕ Kabootar ਵਗ ਗਏ ਹੈ ਨਾ। ਤੇ Kabootar ਹਿੱਲ ਗਏ ਬਈ। ਜਦੋਂ ਸਾਡੇ ਐਂ ਮੰਨ ਕੇ ਚੱਲੋ ਵੀ ਯਾਰ 5:40 ਚੂੜੀ ਦੇ Kabootar ਨੇ 22 Kabootar ਸ਼ਾਮਲ ਕਰ ਲਏ। 22 ਕਬੂਤਰਾਂ ਸ਼ਾਮਲ ਕਰਕੇ ਵੀ ਚੱਲ ਆਪਣੇ Kabootar ਦਾ ਟਾਈਮ ਲੱਗ ਗਿਆ ਤੀ, 20 ਕੁ Kabootar ਸ਼ਾਮਲ ਕਰ ਲਏ ਯਾਰ ਆਪਣੇ। ਸਾਡੇ ਪਿੰਡ ਦੋ Kabootar ਛੱਡੇ ਸੀ ਮੁੰਡਿਆਂ ਨੇ, Kabootar ਸਾਡੇ ਪਿੰਡ ਤਿੰਨ ਚਾਰ ਛੱਡੇ ਸੀ, ਪਰ ਦੋ ਸਾਡੇ Kabootar ਰਹਿ ਗਏ ਸੀ। ਇੱਕ ਮੁੰਡਾ ਸਰਜੀਤ ਆ ਉਹਦਾ ਰਹਿ ਗਿਆ ਸੀ, ਇੱਕ ਸਾਡੇ ਵਾਲਾ ਰਹਿ ਗਿਆ ਸੀ। ਤੇ 20 Kabootar ਸ਼ਾਮਲ ਕਰ ਲਏ। ਚੱਲ ਸਾਡੇ ਵਾਲੇ Kabootar ਗੇੜਾ ਚੱਕਰ ਮਾਰਨ ਉੱਚੇ ਵਗ ਗਏ, ਸਰਜੀਤ ਵਾਲਾ Kabootar ਵੀ ਆ ਗਿਆ ਨੀਵੇਂ, ਉਹਦਾ Kabootar ਵੀ ਸ਼ਾਮਲ ਕਰ ਲਿਆ 5:40 ਚੂੜੀ 'ਤੇ ਲਾ ਲਓ। ਤੇ ਸਾਡੇ ਵਾਲਾ Kabootar ਉੱਚਾ ਸੀ, ਸਾਡੇ ਵਾਲਾ Kabootar 6 ਕੁ ਵਜੇ ਅਸੀਂ ਚੈੱਕ ਕਰਾਇਆ, ਸਾਡੇ ਵਾਲਾ ਵੀ ਸ਼ਾਮਲ ਕਰ ਲਿਆ ਬਈ ਪਹਿਲਾਂ ਤਾਂ। ਤੇ ਜਦੋਂ ਸ਼ਾਮਲ ਕਰ ਲਿਆ, ਫਿਰ ਰੌਲਾ ਪੈ ਗਿਆ, ਕਹਿੰਦੇ ਸਾਡਾ ਉਹ ਫਿਰਦਾ, ਸਾਡਾ ਉਹ ਫਿਰਦਾ Kabootar. ਉੱਥੇ ਪੈ ਗਿਆ ਰੌਲਾ ਵੀ ਯਾਰ ਆਏਂ ਆ ਵਾਹ। ਫਿਰ ਉਹ ਕਹਿੰਦੇ ਬਾਜੀ ਵੀ ਸਾਂਝੀ ਕਰ ਦਿੰਦੇ ਆ। Kabootar ਉਹਨਾਂ ਨੇ ਕਰ ਲਏ ਬਈ, ਉਹ ਕੋਈ ਕਹਿੰਦਾ ਕਿ ਸਾਡਾ ਵੀ ਸ਼ਾਮਲ ਕਰੋ, ਕੋਈ ਸਾਡਾ ਵੀ। 22-23 ਕੁ Kabootar ਸ਼ਾਮਲ ਕਰੇ ਉਹਨਾਂ ਨੇ, ਬਾਕੀ ਕਹਿੰਦੇ ਵੀ ਕੱਟ ਤੇ ਸਾਰੇ। ਰੌਲਾ ਪੈ ਗਿਆ, ਮੰਨ ਕੇ ਚੱਲੋ ਵੀ 6 ਵਜੇ ਯਾਰ, 6 ਕੁ ਵਜੇ ਰੌਲਾ ਪੈ ਗਿਆ ਸੀ ਬਾਜੀ ਦੇ ਵਿੱਚ। ਤੇ ਊਂ ਤਾਂ ਕਹਿੰਦੀ ਵੀ 7 ਦਾ ਟਾਈਮ ਕਰਾਵਾਂਗੇ, 6 ਵਜੇ ਰੌਲਾ ਪੈ ਗਿਆ, 6:30 ਵਜੇ ਤੱਕ ਰੌਲਾ ਪਈ ਗਿਆ, 7 ਵਜੇ ਤੱਕ ਹੀ ਰੌਲਾ ਪਈ ਗਿਆ ਯਾਰ। ਤੇ ਸਾਡਾ ਨਾਂ ਨਾ ਬੋਲਣ, ਸਾਡਾ ਪਤਾ ਨਹੀਂ ਸ਼ਾਮਲ ਕਰ ਰੱਖੇ ਪਤਾ ਸਾਡਾ, ਸਾਨੂੰ ਕਹਿੰਦੇ ਸਾਡਾ Kabootar ਦੇਖਿਆ ਨਹੀਂ ਵੀ ਕੱਟ ਤਾਂ ਐਂ ਕਰਤਾ ਵਾਹ ਕਰਤਾ। ਤੇ ਫਿਰ ਅਸੀਂ ਸੱਤ ਕੁ ਹਾਂ ਸਾਢੇ ਛੇ ਚਾਲੀ ਚੂਲੀ ਦੇ ਬਈ ਅਸੀਂ Kabootar ਵੀ ਸਾਡਾ ਦੇਖਿਆ ਨਹੀਂ ਹੈਗਾ, ਐਵੇਂ ਕਹਿ ਦਈਏ ਉੱਚਾ ਵਗ ਗਿਆ ਸੀਗਾ। ਕੇਰਾਂ ਚੈੱਕ ਕਰਾਦਾ ਸੀ Kabootar ਸਾਡਾ ਉੱਚਾ ਲੰਘ ਗਿਆ ਲੁੰਘ ਗਿਆ, ਪਿੰਡ ਛੱਡ ਗਿਆ ਜਾਂ ਉੱਚੇ ਹੀ ਰਹਿ ਗਿਆ Kabootar, ਪਤਾ ਨਹੀਂ ਲੱਗਾ, ਹਨੇਰਾ ਹੋ ਗਿਆ ਸੀ 7 ਕੁ ਵਜੇ।
ਅਤੇ ਉਦੋਂ ਬਾਅਦ ਅਸੀਂ ਚੱਲ ਪਿੰਡ ਆ ਗਏ ਬਾਈ। ਪਿੰਡ ਆ ਕੇ ਉੱਥੇ ਪਤਾ ਨਹੀਂ ਕਿਵੇਂ ਸਮਝੌਤਾ ਆਇਆ, ਫਿਰ ਰਿਕਾਰਡਿੰਗ 'ਚ ਸੁਣਿਆ ਸੀ ਵੀ ਬਈ ਸਾਡਾ ਝਾੜੂ ਵਾਲਿਆਂ ਦਾ ਕਬੂਤਰ ਵੀ ਦੋਨੇ ਕਬੂਤਰ ਸ਼ਾਮਲ ਨੇ, ਵੀ ਨਾਮ ਜਾਂ ਕੁਛ ਵੀ ਹੈ ਨਾ। ਅਤੇ ਉਹ ਨਾਮ ਦੇ ਵਿੱਚ ਕੱਪ ਸੀਗੇ, ਉਹ ਤਾਂ ਕੱਪ ਤਾਂ ਚਲੋ ਆਪਾਂ ਕਹਿ ਨਹੀਂ ਸਕਦੇ ਵੀ ਕੌਣ ਲੈ ਗਿਆ ਕੌਣ ਨਹੀਂ। ਅਤੇ ਫਿਰ ਬਾਈ ਐਂ ਮੰਨ ਕੇ ਚੱਲੋ 33 ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਕਰਤੀ ਉਹਨਾਂ ਨੇ। 33 ਕਬੂਤਰਾਂ 'ਚ ਬਾਜੀ ਸਾਂਝੀ ਹੋਈ ਆ ਅਤੇ ਆਪਣਾ ਕਬੂਤਰ ਸਾਂਝੀ ਦੇ ਵਿੱਚ ਆ ਗਿਆ ਸੀ ਬਈ, ਆਪਾਂ ਬਾਜੀ ਜਿੱਤ ਗਏ। ਅਤੇ ਬਾਕੀ ਆਪਣਾ ਕਬੂਤਰ ਤਾਂ ਹੀ ਰਹਿ ਗਿਆ ਯਾਰ, ਆਪਾਂ ਨੂੰ ਕਬੂਤਰ ਮਿਲਿਆ ਨਹੀਂ। ਅਗਲੇ ਦਿਨ ਵੀ ਅਸੀਂ ਗਏ ਸੀਗੇ ਵੀ ਕਬੂਤਰ ਚੱਲ ਮਿਲ ਜੇ, ਪਰ ਆਪਣਾ ਕਬੂਤਰ ਉੱਥੋਂ ਮਿਲਿਆ ਨਹੀਂ ਹੈਗਾ ਆਪਾਂ ਨੂੰ। ਆਹ ਸੀ ਸਾਰੀ ਬਾਜੀ ਦੀ ਅਪਡੇਟ। ਹੁਣ ਆਪਾਂ 12 ਤਰੀਕ ਨੂੰ ਵੀ ਬਾਜੀ ਛੱਡਣੀ ਆ ਬਈ, ਉਹ ਆਪਣਾ ਮੁੰਡਾ ਮਿੱਤਰ ਆ ਸਰਜੀਤ, ਉਹਦੇ ਨਾਲ ਛੱਡਣੀ ਆ ਆਪਣੇ ਪਿੰਡ ਲਵੇ ਵੀਰ ਕਲਾਂ, ਉੱਥੇ ਬਾਈ ਛੱਡਣੀ ਆ। ਉੱਥੇ ਵਧੀਆ ਬਾਜੀ ਹੋਊਗੀ ਖਰੋਂ ਤਾਂ। ਪਰ ਇੱਥੇ ਯਾਰ ਕਬੂਤਰੀ ਵਾਲੇ ਹੋਏ ਦੀ ਪਤਾ ਹੀ ਨਹੀਂ ਲੱਗਿਆ ਕਬੂਤਰਾਂ ਦੇ ਗਾਹ ਗਾਹ ਪਈ ਗਿਆ, ਕੀ ਹੋਈ ਗਿਆ ਕੀ ਨਹੀਂ। ਅਤੇ ਆਹ ਸੀ ਬਾਜੀ ਦੀ ਬਈ ਸਾਰੀ ਅਪਡੇਟ। ਅਤੇ ਹੁਣ ਆਪਾਂ ਆਪਣੇ ਕਰਦੇ ਹਾਂ ਖੁੱਡਾ ਖੋਲ੍ਹਦੇ ਹਾਂ, ਖੁੱਡਾ ਖੋਲ੍ਹ ਕੇ ਦੇਖਦੇ ਹਾਂ ਆਪਣੇ ਜਾਨਵਰਾਂ ਦਾ ਕੀ ਰੰਗ ਮਾਹੌਲ ਆ ਬਈ। ਮੈਂ ਤੁਹਾਨੂੰ ਬੱਚੇ ਦਿਖਾਉਣੇ ਆ ਛੋਟੇ ਆਪਣੇ ਸੀ, ਤੁਹਾਨੂੰ ਬੱਚੇ ਦਿਖਾਉਣੇ ਆ ਬਾਈ ਦੋਨੇ ਛੋਟੇ। ਕਿੱਧਰ ਗਏ ਕਬੂਤਰੀ ਤਾਂ ਬੱਚਿਆਂ ਨੂੰ, ਕਬੂਤਰੀ ਬੱਚਿਆਂ ਦੇ ਬੈਠੀ ਆ। ਤੇ ਚੈੱਕ ਕਰੋ ਬਈ ਆਪਣੇ ਬੱਚੇ ਛੋਟੇ, ਆਓ ਆਓ ਆਓ, ਚੈੱਕ ਕਰੋ ਬਈ, ਆ ਚੈੱਕ ਕਰੋ ਬਈ, ਆ ਬੱਚੇ ਨੇ ਬਈ ਆਪਣੇ ਦੋ, ਇਹ ਹੈਗੇ ਨੇ ਦੋਨੇ ਕਮਾਂਡਲਾ ਕਬੂਤਰ ਆ ਆਪਣਾ, ਉਹ ਖੜਾ ਹੈਗਾ ਲਾਲ ਸਿਰ ਵਾਲਾ, ਆ ਫਿਰਦਾ ਹਰੇ ਸਿਰ ਵਾਲਾ ਸੱਚ ਕਮਾਂਡਲਾ ਕਬੂਤਰ ਤੇ ਕਾਲ ਅੱਖੀ ਕਬੂਤਰ ਜਿਹੜੀ ਆਪਾਂ ਤੋੜ ਕੇ ਦੀ ਦੋ ਤਿੰਨ ਵਾਰ ਆ ਬੈਠੀ ਆ। ਇਹ ਇਹਨਾਂ ਦੇ ਬੱਚੇ ਨੇ ਬਈ ਦੋਨਾਂ ਦੇ, ਤਾਂ ਚਿੱਟੇ ਨੇ ਖੈਰ ਊਂ ਤਾਂ ਮੇਰੇ ਹਿਸਾਬ ਨਾਲ ਤਾਂ, ਬਾਕੀ ਪਤਾ ਲੱਗੂਗਾ ਜਦੋਂ ਵੱਡੇ ਹੋ ਗਏ ਥੋੜ੍ਹੇ ਜਿਹੇ, ਹਜੇ 10 7-8 ਕੁ ਦਿਨਾਂ ਤੱਕ, 7 ਕੁ ਦਿਨਾਂ ਤੱਕ ਪਤਾ ਲੱਗਣ ਲੱਗ ਜੂ ਕੀ ਕੀ ਹਿਸਾਬ ਕਿਤਾਬ ਆ ਆਪਣੇ ਬੱਚਿਆਂ ਦਾ ਦੋਨਾਂ ਦਾ। ਤੇ ਲਓ ਬਈ ਜਮਾਂ ਓਕੇ ਬੈਠੇ ਨੇ। ਤੇ ਹੁਣ ਬਈ ਇਹਨਾਂ ਦਾ ਆਪਾਂ ਦਾਣਾ ਪਾਣੀ ਕਰ ਲਈਏ ਯਾਰ, ਦਾਣਾ ਪਾਣੀ ਕਰਕੇ ਫੇਰ ਮੈਂ ਕਰਦਾ ਵੀਡੀਓ ਸਟਾਰਟ। ਬਾਕੀ ਆਪਣੇ ਜਾਨਵਰ ਸਾਰੇ ਵਧੀਆ ਬੈਠੇ ਨੇ ਯਾਰ, ਹੁਣ ਤਾਂ ਆਹ ਬੱਚਾ ਜਿਹਾ ਵੀ ਵਧੀਆ ਹੋ ਗਿਆ। ਤਾਂ ਇਹ ਬੱਚਾ ਪਰਸੋਂ ਮੈਥੋਂ ਉੜ ਗਿਆ ਸੀ, ਇੱਥੇ ਜੇ ਬਹਿ ਗਿਆ ਯਾਰ, ਉੱਡਿਆ ਤਾਂ ਕਾਹਨੂੰ, ਚਲੋ ਉਡਾਰੀ ਜੀ ਮਾਰ ਕੇ ਛਾਤਰੀ ਤੋਂ ਮੈਂ ਤਾਂ ਬੰਨ ਉੱਚੇ ਬੰਨਤਾ ਸੀ ਛਾਤਰੀ ਤੇ, ਮੈਨੂੰ ਐਂ ਦੀ ਮੈਂ ਲੈ ਵੀ ਗਿਆ, ਚੱਲ ਮੁੜਿਆ ਆਇਆ। ਕਬੂਤਰ ਦੇਖ ਕੇ, ਕਬੂਤਰ ਦੇਖ ਕੇ ਮੁੜਿਆ ਆ।
ਤਾਂ ਕਰਕੇ ਕਰਦਾ ਬਈ ਮੈਂ ਫਿਰ ਵੀਡੀਓ ਕੰਟੀਨਿਊ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਮੈਂ ਇਹਨਾਂ ਪਾਣੀ ਪੂਣੀ ਭਾਂਡਾ ਧੋਦਾ ਪਾਣੀ ਵਾਲਾ ਤੇ ਦਾਣੇ ਦੂਣੇ ਪਾ ਦਾਂ ਇਹਨਾਂ ਨੂੰ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ ਬਾਈ। ਲਓ ਜੀ, ਦਾਣੇ ਬਈ ਇਹਨਾਂ ਦੇ ਭਿਉਂ ਕੇ ਰੱਖੇ ਪਏ ਸੀਗੇ ਤੇ ਹੁਣ ਇਹਨਾਂ ਨੂੰ ਦਾਣੇ ਦਈਏ ਆਪਾਂ ਰੱਖ। ਪਹਿਲਾਂ ਖੁੱਡਾ ਦਈਏ ਖੋਲ੍ਹਣਾ, ਹਵਾ ਜੀ ਲੱਗ ਜੂ ਖੁੱਡੇ ਨੂੰ ਤੇ ਨਾਲ ਇਹ ਦਾਣੇ ਖਾ ਲੈਣਗੇ। ਲਓ ਭਾਈ, ਛਕੋ ਦਾਣੇ। ਪਾਣੀ ਵੀ ਇਹਨਾਂ ਨੂੰ ਰੱਖ ਦਈਏ ਆਪਾਂ। ਭਾਂਡਾ ਇਹਨਾਂ ਦਾ ਧੋਤਾ ਪਿਆ ਪਾਣੀ ਵਾਲਾ ਬਾਈ, ਹਾਂ ਓਕੇ ਕਰਿਆ ਪਿਆ ਭਾਂਡਾ। ਕੁਝ ਚ ਪਾਣੀ ਠੰਡਾ ਰਹਿੰਦਾ ਨਾ, ਖਰਾਬ ਨਹੀਂ ਕਰਦੇ। ਉਹ ਪਹਿਲਾਂ ਵਾਲੇ ਭਾਂਡੇ 'ਚ ਤਾਂ ਇਹ ਖਰਾਬ ਕਰਦੇ ਯਾਰ, ਸਾਰਾ ਪਾਣੀ ਮਿੱਟੀ ਮਿੱਟੀ ਕਰ ਦਿੰਦੇ ਸੀਗੇ, ਉੱਤੇ ਉੱਤੇ ਬਹਿੰਦੇ ਸੀ ਆ, ਉੱਡ ਕੇ ਮਿੱਟੀ ਪੈ ਜਾਂਦੀ ਸੀਗੀ ਉਹ ਭਾਂਡੇ 'ਚ। ਇਹ 'ਚ ਵਧੀਆ ਢਕਿਆ ਰਹਿੰਦਾ, ਸਾਫ਼ ਰਹਿੰਦਾ, ਤਾਂ ਕਰਕੇ ਪਾਣੀ ਭਰ ਦਈਏ। ਇਹ ਯੱਕ ਬਾਈ, ਚੈੱਕ ਕਰੋ। ਗੱਲ ਕਰ, ਥੋੜ੍ਹਾ ਜਿਹਾ ਨੀਵਾਂ ਵੱਢਿਆ ਗਿਆ ਯਾਰ ਉੱਤੇ ਬਸ, ਤਾਂ ਕਰਕੇ ਹੋਰ ਕੋਈ ਚੱਕਰ ਨਹੀਂ ਐਡਾ। ਪਾਣੀ ਪਾਤਾ ਬਾਈ ਤੇ ਦਾਣੇ ਪਾਤੇ ਯਾਰ। ਬਚੇ ਜੇ ਤਾਂ ਉਹ ਨਹੀਂ, ਉਹ ਘੱਟ ਮੂੰਹ ਮਾਰਦੇ ਨੇ ਬਚੇ ਜੇ। ਹਾਂ, ਵੱਡਾ ਤਾਂ ਵਧੀਆ ਲੱਗ ਗਿਆ। ਆਦੇ ਆ ਤਾਂ ਖਾਂਦਾ ਥੋੜ੍ਹਾ ਥੋੜ੍ਹਾ ਵਿੱਚ ਵਿੱਚ, ਉਹ ਘੱਟ ਆਉਂਦਾ ਹੁਣ। ਆਹ ਚੀਨੇ ਨੇ ਥੋੜ੍ਹਾ ਜਿਹਾ ਆਪਦੇ ਤੇ ਕੱਢਤਾ ਬੱਚਾ। ਬਾਕੀ ਇਹਨਾਂ ਦਾ ਅੱਖਾਂ ਉੱਖਾਂ ਦਾ ਹਜੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਬਸ ਪਾਣੀ ਪੂਣੀ ਦਾ ਇਹਨਾਂ ਨੂੰ ਓਕੇ ਕਰਤਾ ਬਈ। ਬਾਕੀ ਆਪਣੇ ਜਾਣੇ ਸਾਰੇ ਸੈੱਟ ਨੇ। ਤੇ ਯਾਰ ਇੱਕ ਤਾਂ ਮੈਂ ਇੰਨਾ ਘੌਲੀ ਬੰਦਾ ਛੱਡ ਦੇ ਗੱਲਾਂ ਬਈ। ਇੱਧਰ ਵੀ ਕੰਧ ਕੱਢਣੀ ਹੈ ਤੇ ਟਾਕੀ ਬਣਵਾ ਕੇ ਲਾਉਣੀ, ਉਹ ਵੀ ਨਹੀਂ ਮੈਥੋਂ ਕੁਛ ਹੁੰਦਾ ਹਜੇ ਤੱਕ। ਕਰਾਂਗੇ ਹੌਲੀ ਹੌਲੀ, ਕਬੂਤਰ ਅੱਡ ਕਰਨੇ ਨੇ, ਦੇਖਦੇ ਹਾਂ, ਕਰਦੇ ਹਾਂ ਕੋਈ ਅਰੇਂਜਮੈਂਟ ਇਹਨਾਂ ਦਾ ਵੀ ਸਿਸਟਮ ਸੈੱਟ ਕੀ ਕਿਵੇਂ ਬਣਦਾ। ਤੇ ਚਲੋ ਬਈ, ਬਸ ਠੀਕ ਹੈ, ਇਹਨਾਂ ਦਾਣਾ ਪਾਣੀ ਹੋ ਗਿਆ, ਹੁਣ ਇਹਨਾਂ ਨੂੰ ਦਾਣਾ ਪਾਣੀ ਆਪਦਾ ਖਾ ਲੈਣ ਦੇ ਤੇ ਆਥਣੇ ਆ ਕੇ ਕਰਦੇ ਆ ਵੀਡੀਓ ਕੰਟੀਨਿਊ ਸ਼ਾਮ ਨੂੰ। ਆਥਣੇ ਨਾ ਦਾਣਾ ਪਾਣੀ ਕਰਦੇ, ਜੇ ਮੌਸਮ ਵਧੀਆ ਹੋਇਆ ਤਾਂ Kabootar ਕਾਤਰ ਹੀ ਬਿਠਾਵਾਂਗੇ ਛਾਤਰੀ ਤੇ, ਤੇ ਦਿਖਾਉਣੇ ਆ ਤੁਹਾਨੂੰ ਆਥਣੇ ਆ ਕੇ। ਕਰਦਾ ਵੀਡੀਓ ਸ਼ਾਮ ਨੂੰ ਆ ਕੇ ਬਈ, ਕੰਟੀਨਿਊ ਬਣੇ ਰਹੋ ਆਪਣੀ ਵੀਡੀਓ 'ਚ। ਹਾਂਜੀ ਬਈ, ਆ ਗਏ ਆਪਾਂ ਇੱਧਰਲੇ ਘਰੇ। ਇਹ ਨਾ ਬਈ 2 ਦਿਨਾਂ ਦਾ ਇਕੱਠਾ ਬਲੌਗ ਹੈ ਇਹ, ਅੱਜ ਅਗਲੇ ਦਿਨ ਦਾ ਹੈਗਾ। ਕੱਲ੍ਹ ਮੈਨੂੰ ਕੰਮ ਹੋ ਗਿਆ, ਤਾਂ ਕਰਕੇ ਮੈਂ ਬਣਾ ਨਹੀਂ ਪਾਇਆ। 2 ਦਿਨਾਂ ਦਾ ਇਕੱਠਾ ਬਲੌਗ ਹੈ ਇਹ। ਤੇ ਬਈ ਬਾਕੀ ਆਪਾਂ ਪਾਣੀ ਵਾਲਾ ਭਾਂਡਾ ਧੋਤਾ ਪਿਆ, ਇਹ ਧੋ ਕੇ ਰੱਖਤਾ ਤੇ ਮਿਰਚਾਂ ਨੂੰ ਬਈ ਪਾਣੀ ਪੂਣੀ ਲਾਤਾ, ਓਕੇ ਕਰਤਾ। ਤੇ ਬਹੁਤ ਗੰਦ ਪੈ ਰਿਹਾ ਯਾਰ, ਸਾਫ਼ ਸਫਾਈ ਕਰੀ ਆ, ਆਹ ਰੇਹੜੀ ਭਰਤੀ। ਇਹ ਆਪਾਂ ਹੁਣ ਬਾਹਰੇ ਲਾ ਆਵਾਂਗੇ ਤੇ ਇਹ 'ਚ ਮਿੱਟੀ 'ਚ ਆਪਾਂ ਪਾਣੀ ਪਾਤਾ ਬਈ, ਗਿੱਲੀ ਹੁੱਪਾਂ ਭਿੱਜ ਜੂਗੀ।
ਤੇ ਕਿਉਂਕਿ ਆਪਾਂ ਇੱਥੇ ਬਾਈ ਕੰਧ ਕੱਟਣੀ ਆ ਵਿਚਾਲੇ, ਖੁੱਡਾ ਵੱਡਾ ਕਰਨਾ ਕੱਲ੍ਹ ਨੂੰ, ਮੇਰੀ ਸਲਾਹ ਪੂਰੀ ਆ। ਤੇ Kabootar ਆਪਣੇ ਬਾਈ ਫਿੱਟ ਫਾਟ ਬੈਠੇ ਆ, ਚੈੱਕ ਕਰ ਸਕਦੇ ਤੁਸੀਂ। ਜੋੜੀਆਂ ਹੁਣ ਤਾਂ ਤਿੰਨੇ ਜੋੜੀਆਂ ਜਿਹੜੀਆਂ ਹੈਗੀਆਂ, ਜੋੜੀਆਂ ਚਾਰ ਨੇ, ਪਰ ਤਿੰਨੇ ਜੋੜੀਆਂ ਨਾ, ਜੋੜੀਆਂ ਪੰਜ ਨੇ ਨਾ, ਚਾਰ ਜੋੜੀਆਂ ਬਸ ਆਂਡੇ ਧਰਾਉਣ ਲਵੇ ਲੱਗ ਰਹੇ ਹੁਣ ਸਾਰੀਆਂ। ਤੇ ਇੱਕ ਜੋੜੀ ਬਈ ਆਪਾਂ ਤਾਹਾਂ ਬੰਨ੍ਹ ਰੱਖੀ ਆ, ਚੀਨਾ Kabootar ਤੇ ਆਪਣੀ ਮੋਜੀ ਕਬੂਤਰੀ, ਉਹ ਬੈਠੇ ਚੈੱਕ ਕਰੋ। ਤੇ ਨਾਲ ਆ ਉਰਾਂ ਚੀਨਾ ਬੈਠਾ, ਮੋਜੀ ਪਰਾਂ ਬੈਠੀ ਆ, ਤੇ ਨਾਲ ਬੱਚਾ ਬਿਠਾ ਰੱਖਿਆ ਲਾਲ ਆਪਣਾ। ਓਕੇ, ਆ ਹੈਪੀ ਵਾਲੇ ਉੜੇ ਫਿਰਦੇ ਨੇ Kabootar, ਉਹ ਫਿਰਦੇ ਨੇ ਦੋ ਨੇ, ਚਾਰ ਪੰਜ ਛੱਡੇ ਹੋਏ ਨੇ। ਤੇ ਬਸ ਹੁਣ ਬਾਈ ਇਹਨਾਂ ਨੂੰ ਮੈਨੂੰ ਹੋ ਗਿਆ ਘੰਟਾ ਡੇਢ ਘੰਟਾ ਆਏ ਨੂੰ, ਤੇ ਘੰਟਾ ਡੇਢ ਘੰਟਾ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ। ਤਾਂ ਹੁਣ ਬਸ ਮੈਂ ਥੱਲੇ ਲਾਹ ਲਾਂ ਇਹਨਾਂ ਨੂੰ, ਥੱਲੇ ਲਾਹ ਕੇ ਦਾਣੇ ਦੂਣੇ ਭਿਉਂਤੇ ਪਏ ਨੇ ਬਈ, ਰੋਟੀ ਰਾਟੀ ਚੂਰੀ ਪਈ ਆ। ਤੁਹਾਨੂੰ ਕਰਦਾ ਵੀਡੀਓ ਕੰਟੀਨਿਊ, ਲਾਹ ਲਾਂ ਉਹਨਾਂ ਨੂੰ ਮੈਂ ਥੱਲੇ ਆਪਣੇ ਜਾਨਵਰਾਂ ਨੂੰ। ਲਓ ਜੀ, Kabootar ਆਪਾਂ ਲਾ ਲਏ ਬਈ ਥੱਲੇ ਆਪਣੇ, ਤੇ ਇਹਨਾਂ ਦਾ ਹੁਣ ਦਾਣਾ ਪਾਣੀ ਤਿਆਰ ਕਰ ਲਿਆ ਬਈ। ਇਹਨਾਂ ਦਾ ਹੁਣ ਦਾਣਾ ਪਾਣੀ ਦਈਏ ਆਪਾਂ ਰੱਖ। ਹੁਣ ਉਸ ਤੋਂ ਬਾਅਦ ਆਪਾਂ ਚੀਨੇ ਵਾਲੀ ਜੋੜੀ ਬੰਨ੍ਹ ਕੇ ਜਾਵਾਂਗੇ, ਚੀਨਾ ਖੁੱਲ੍ਹਾ ਤੇ ਕਬੂਤਰੀ ਚੀਨੇ ਵਾਲੀ ਬੰਨ੍ਹ ਜਾਵਾਂਗੇ ਕਾਲੀ। ਲਓ ਭਾਈ, ਖਾਓ ਜਾਨਵਰੋ। ਪਾਣੀ ਵੀ ਰੱਖ ਦਈਏ ਬਾਈ। ਪਾਣੀ ਵਾਲਾ ਭਾਂਡਾ ਇਹਨਾਂ ਧੋਤਾ ਪਿਆ, ਰੱਖਣਾ ਰੱਖਣਾ ਹੀ ਆ। ਸ਼ੋਬਰਾ। ਇਹ ਕੀ ਭਰ ਲਈਏ। ਪਾਣੀ ਇੰਨਾ ਕੁ ਪਊਗਾ, ਪਾਣੀ ਦਈਏ ਰੱਖ। ਇਹ ਲਓ ਜੀ, ਪਾਣੀ ਦਿੱਤਾ ਬਾਈ ਰੱਖ। ਹੁਣ ਕੰਮ ਕਰਤਾ ਆਪਾਂ, ਓਕੇ ਦੀ ਰਿਪੋਰਟ ਹੈ ਜਮਾ ਹੁਣ ਆਪਣੀ। ਚਲੋ ਬਈ, ਕਰਦੇ ਆਪਾਂ ਵੀਡੀਓ ਦੀ ਐਂਡਿੰਗ ਤੇ ਮਿਲਦੇ ਆਪਾਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ। ਵੀਡੀਓ ਵਧੀਆ ਲੱਗਦੀ ਆ ਬਈ, ਲਾਈਕ ਕਰੋ, ਕਮੈਂਟ ਕਰੋ, ਹਨਾ, ਤੇ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰੋ।
ਤੇ ਸਪੋਰਟ ਕਰੋ। ਜੇ ਆਪਣੇ ਬਈ 1000 ਆਪਣਾ ਸਬਸਕ੍ਰਾਈਬ ਹੁੰਦਾ ਗਾ ਹਨਾ, ਤੇ ਆਪਾਂ Kabootar ਵੀ ਗਿਫਟ ਕਰਾਂਗੇ ਜਿਹੜੇ ਆਪਾਂ ਨੂੰ ਮਿੱਤਰ ਪਿਆਰੇ ਵੱਧ ਕਮੈਂਟ, ਵਧੀਆ ਵਾ ਕਮੈਂਟ ਕਰਦੇ ਆ। ਤੇ ਵੱਧ ਤੋਂ ਵੱਧ ਸਪੋਰਟ ਕਰਕੇ ਆਪਣਾ 1000 ਸਬਸਕ੍ਰਾਈਬਰ ਪੂਰਾ ਕਰਾਓ ਤੇ ਫਿਰ ਆਪਾਂ ਗਿਫਟ ਦੇਵਾਂਗੇ ਆਪਣੇ ਇੱਕ ਮਿੱਤਰ ਪਿਆਰੇ ਨੂੰ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਸਪੋਰਟ ਕਰਦੇ ਨੇ। ਮਿਲਦੇ ਆਂ ਬਾਈ ਆਪਾਂ ਅਗਲੀ ਵੀਡੀਓ 'ਚ।